ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b_farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦੇ ਲੇਵੇ ਤੇ ਭਲੂਣ ਜਾਂ ਸੋਜ ਦਾ ਦੇਸੀ ਨੁਕਤਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲੈਣ ਤਾਂ ਕਿ ਦਿੱਤੀ ਹੋਈ ਅਪਡੇਟ ਪਹੁੰਚਦੀ ਰਹੇ। ਕਰਦੇ ਆ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਪਹਿਲਣ ਝੋਟੀਆਂ ਜਾਂ ਵਹਿੜਾਂ ਸੂੰਦੀਆਂ ਨੇ ਤਾਂ ਉਹਨਾਂ ਦੇ ਲੇਵੇ ਤੇ ਭਲੂਣ ਜਾਂ ਸੋਜ ਆ ਜਾਂਦੀ ਆ। ਇਹ ਸਮੱਸਿਆ ਦਾ ਕਰਕੇ ਮੱਝਾਂ ਗਾਵਾਂ ਨੂੰ ਬੈਠਣ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਆ। ਇਸ ਕਾਰਨ ਕਰਕੇ ਆਪਾਂ ਮੈਡੀਕਲ ਪ੍ਰੋਡਕਟ ਪਸ਼ੂ ਤੇ ਵਰਤਣ ਲੱਗ ਜਾਂਦੇ ਆ ਜਾਂ ਕੋਈ ਵੀ ਸਪਰੇਅ ਹੋਵੇ ਉਹ ਪਸ਼ੂ ਦੇ ਲੇਵੇ ਤੇ ਮਾਰ ਕੇ ਦੇਖਣ ਲੱਗ ਜਾਂਦੇ ਆ ਜਾਂ ਪਸ਼ੂ ਦੇ ਲੇਵੇ ਤੇ ਕੋਈ ਲੇਪ ਕਰਕੇ ਦੇਖਣ ਲੱਗ ਜਾਂਦੇ ਆ, ਪਰ ਤਾਂ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਤਾਂ ਅੱਜ ਆਪਾਂ ਇੱਕ ਦੇਸੀ ਨੁਕਤਾ ਲੈ ਕੇ ਆਏ ਆ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਵੀਡੀਓ ਬਣਾਉਣ ਤੇ ਬੜਾ ਸਮਾਂ ਲੱਗ ਜਾਂਦਾ। ਬਾਕੀ ਇਹ ਨੁਕਤਾ ਵਰਤਣ ਲਈ ਕੁਝ ਇਹ ਚੀਜ਼ਾਂ ਆਪਾਂ ਲੈਣੀਆਂ: ਦੋ ਸੌ ਗ੍ਰਾਮ ਨਿੰਬੂ ਦਾ ਰਸ, ਪੱਚੀ ਗ੍ਰਾਮ ਹਲਦੀ, ਵੀਹ ਗ੍ਰਾਮ ਕਾਲੀ ਮਿਰਚ, ਢਾਈ ਸੌ ਗ੍ਰਾਮ ਗੁੜ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਨੇ ਆ: ਦੋ ਸੌ ਗ੍ਰਾਮ ਨਿੰਬੂ ਦਾ ਰਸ, ਪੱਚੀ ਗ੍ਰਾਮ ਹਲਦੀ, ਵੀਹ ਗ੍ਰਾਮ ਕਾਲੀ ਮਿਰਚ, ਢਾਈ ਸੌ ਗ੍ਰਾਮ ਗੁੜ। ਗੁੜ ਨੂੰ ਛੱਡ ਕੇ ਆਪਾਂ ਦੂਜੀਆਂ ਚੀਜ਼ਾਂ ਨੂੰ ਮਿਕਸੀ ਦੇ ਵਿੱਚ ਬਰੀਕ ਕਰਕੇ ਗੁੜ ਦੇ ਵਿੱਚ ਰਲਾ ਕੇ ਪਸ਼ੂ ਨੂੰ ਦੇ ਸਕਦੇ ਆ। ਜੇ ਭਲੂਣ ਜਾਂ ਸੋਜ ਜ਼ਿਆਦਾ ਗਈ ਤਾਂ ਆਪਾਂ ਪਸ਼ੂ ਨੂੰ ਦੋ ਟਾਈਮ ਵੀ ਦੇ ਸਕਦੇ ਆ ਨੁਕਤਾ, ਊਂ ਆਪਾਂ ਇੱਕ ਟਾਈਮ ਹੀ ਦੇਣਾ। ਬਾਕੀ ਕਈ ਵੀਰ ਸੂਣ ਤੋਂ ਪਹਿਲਾਂ ਹੀ ਪਸ਼ੂ ਨੂੰ ਕੋਈ ਚੀਜ਼ਾਂ ਗਰਮ ਦੇਣ ਲੱਗ ਜਾਂਦੇ ਆ। ਸੂਣ ਤੋਂ ਪਹਿਲਾਂ ਨਹੀਂ ਆਪਾਂ ਦੇਣਾ, ਜਦੋਂ ਆਪਣਾ ਪਸ਼ੂ ਸੂ ਹਟਿਆ ਉਹਦੇ ਬਾਅਦ ਹੀ ਆਪਾਂ ਇਹ ਨੁਕਤਾ ਸ਼ੁਰੂ ਕਰਨਾ। ਤੇ ਬਾਕੀ ਕਿਸਾਨ ਵੀਰੋ, ਇਹ ਨੁਕਤੇ ਦੇ ਨਾਲ ਅੱਜ ਆਪਾਂ ਇੱਕ ਹੋਰ ਨੁਕਤਾ ਸ਼ੇਅਰ ਕਰਨ ਜਾ ਰਹੇ ਹਾਂ। ਜੇ ਆਪਾਂ ਚਾਹੁੰਦੇ ਹਾਂ ਵੀ ਸੂਣ ਤੋਂ ਬਾਅਦ ਆਪਣੇ ਪਸ਼ੂ ਦੀ ਧਾਰ ਵੀ ਪੋਲੀ ਹੋ ਜੇ ਤੇ ਲੇਵੇ ਤੇ ਸੋਜ ਜਾਂ ਭਲੂਣ ਨਾ ਆਵੇ, ਤੇ ਇਹ ਜੀ ਉਹਨੂੰ ਮਹੀਨਾ ਪਹਿਲਾਂ ਕੀ ਚੀਜ਼ ਦਈਏ? ਇਹ ਚੀਜ਼ ਦਾ ਨਾਮ ਆ ਗਿਆ ਕਿਸਾਨ ਵੀਰੋ ਠੀਕਰੀ ਨਸਾਦਰ। ਠੀਕਰੀ ਨਸਾਦਰ ਦੇ ਪੈਕਟ ਮਿਲ ਜਾਂਦੇ ਆ ਬਾਜ਼ਾਰੋਂ, ਉਹ ਆਪਾਂ ਪੈਕਟ ਲਿਆਉਣਾ ਗਾ, ਦੂਜੀ ਠੀਕਰੀ ਨਸਾਦਰ ਨਹੀਂ ਆਪਾਂ ਲੈਣੀ। ਤੇ ਉਹ ਪੈਕਟ ਦੇ ਵਿੱਚ ਗੋਲੀਆਂ ਹੁੰਦੀਆਂ ਕਿਸਾਨ ਵੀਰੋ, ਤੇ ਆਪਾਂ ਦਿਨ 'ਚ ਦੋ ਗੋਲੀਆਂ ਪਸ਼ੂ ਨੂੰ ਦੇ ਸਕਦੇ ਆ। ਪਰ ਆਪਾਂ ਵਿੱਚ ਸੰਨ ਜ਼ਰੂਰ ਛੱਡਣਾ, ਜਿਵੇਂ ਇੱਕ ਜਾਂ ਦੋ ਦਿਨ ਆਪਾਂ ਛੱਡ ਕੇ ਠੀਕਰੀ ਨਸਾਦਰ ਦੇ ਸਕਦੇ ਆ ਪਸ਼ੂ ਨੂੰ। ਇਹ ਜੇ ਤੁਸੀਂ ਦੋਨੇ ਨੁਕਤੇ ਵਰਤੋਂਗੇ ਤਾਂ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਇਹ ਆਪਣੇ ਅਜਮਾਏ ਹੋਏ ਦੇਸੀ ਨੁਕਤੇ ਆ, ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਦਿੱਤੀ ਹੋਈ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਡ ਵੀਡੀਓ ਵਿੱਚ।